ਇਨੇ ਇਹ ਤੋਂ ਇੱਕ 5 ਸਾਲਾਂ ਬੱਚੇ ਨੂੰ ਬਿਰਾਮੀ ਨਾਲ ਕੁੱਟਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮੁਹਾਲੀ ਪੁਲਿਸ ਹਰਕਤ ਦੇ ਵਿੱਚ ਆਈ ਹੈ ਤੇ ਆਰੋਪੀ ਨੂੰ ਗ੍ਰਫਤਾਰ ਕਰ ਲਿਆ ਗਿਆ ਸੋ 5 ਸਾਲਾਂ ਬੱਚੇ ਨੂੰ ਬਿਰਾਮੀ ਨਾਲ ਕੁੱਟਿਆ ਗਿਆ ਸੀ ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਜ ਜਦੇ ਵਿੱਚ ਇਸ ਬਜ਼ੁਰਗ ਦੇ ਵੱਲੋਂ ਇੱਕ ਬੱਚੇ ਨੂੰ ਕੁੱਟਿਆ ਜਾ ਰਿਹਾ ਸੀ ਜੋ ਬਾਅਦ ਵਿੱਚ ਹਰਕਤ ਵਿੱਚ ਆਇਆ ਮੁਹਾਲੀਪੁਰ ਜ਼ਾਜ਼ੀ ਦੇ ਸੀਸੀਟੀਵੀ ਕੈਮਰਾ ਵਿੱਚ ਵੀ ਤਸਵੀਰਾਂ ਕੈਦ ਹੋਈਆਂ ਸੀ ਪੁਲਿਸ ਨੇ આરોપી ਨੂੰ ਗ੍ਰਫਤਾਰ ਕਰ ਲਿਆ ਹੈ ਕੁੱਤੇ ਦੀ ਨਕਲ ਕਰਨ ਤੇ ਬੱਚੇ ਨੂੰ ਬੇਰਹਿਮੀ ਨਾਲ ਕੁੱਟਿਆ ਸੀ ਜੋ ਜ਼ਮੀਨ ਤੇ ਸੁੱਟ ਕੇ ਬੱਚੇ ਦੀ ਛਾਤੀ ਤੇ ਵੀ ਪੈਰ ਰੱਖਿਆ ਸੀ ਜੁੱਥੇ ਕੀ ਮੁਹਾਲੀ ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਕਾਰਵਾਈ ਜ਼ੋਰ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਹੁਣ ਪੁਲਿਸ ਨੂੰ ਕਾਮਯਾਬੀ ਮਿਲਿਆ ਮੁਹਾਲੀ ਪੁਲਿਸ ਨੇ ਉਸ ਬੇਰਹਿਮੀ ਨਾਲ ਕੁੱਟਣ ਵਾਲੇ ਸ਼ਖਸ ਨੂੰ ਗ੍ਰਫਤਾਰ ਕਰ ਲਿਆ ਜਿੱਦਿਨੇ ਇੱਕ ਬੜੀ ਮੰਦ ਭਾਗੀ ਘਟਨਾ ਹੋਈ ਸੀ ਇੱਕ ਛੋਟੇ ਬੱਚੇ ਨੂੰ ਇੱਕ ਨੌਜਵਾਨ ਨੇ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਜਿਹਦੀ ਬਾਅਦ ਵਿੱਚ ਵੀਡੀਓ ਵੀ ਵਾਇਰਲ ਹੋਈ ਜਦੋਂ ਇਹ ਪੁਲਿਸ ਨੂੰ ਸੂਚਨਾ ਮਿਲੀ ਤਾਂ ਮਕਦਮਾ ਨੰਬਰ 217 ਮਿਤੀ 3 9 2024 ਨੂੰ ਅਸੀਂ ਦਰਜ ਕਰ ਲਿਆ ਸੀਗਾ ਉਸ ਤੋਂ ਬਾਅਦ ਇਹਦੀ ਵੀਡੀਓ ਵੀ ਵਾਇਰਲ ਹੋ ਗਈ ਤੇ ਸਾਰੇ ਲੋਕਾਂ ਦੇ ਵਿੱਚ ਬੜਾ ਇਹਦੇ ਬਾਰੇ ਗੁੱਸਾ ਪਾਇਆ ਜਾ ਰਿਹਾ ਸੀ ਬਹੁਤ ਹੀ ਛੋਟੇ ਬੱਚੇ ਨੂੰ ਬੰਦਾ ਬੇਰਹਿਮੀ ਨਾਲ ਕੁੱਟ ਰਿਹਾ ਉਡੀ ਉਸੇ ਦਿਨ ਤੋਂ ਭਾਲ ਕਰ ਰਹੇ ਸੀ ਐਸਐਸਪੀ ਸਾਹੋਨੇ ਬੜੀ ਸਖਤ ਉਹ ਰਾਹਤ ਸੀ ਕਿ ਇਹ ਕੇਸ ਨੂੰ ਜਲਦੀ ਜਲਦੀ ਟ੍ਰੇਸ ਕੀਤਾ ਜਾਵੇ। ਐਸਐਚਓ ਮਟੌਰ ਨੇ ਬੜੀ ਮਿਹਨਤ ਕਰਕੇ ਉਹ ਬੰਦਾ ਟ੍ਰੇਸ ਕੀਤਾ। ਇਹਦਾ ਨੌ ਹੈਗਾ ਜਿਹੜਾ ਦੋਸ਼ੀ ਹੈ ਜਹਾਂਸ਼ੇਰ ਸਿੰਘ ਸਰਵ ਪਰਮਜੀਤ ਸਿੰਘ ਰੈਜ਼ੀਡੈਂਟ ਆਫ ਮਕਾਨ ਨੰਬਰ 635 ਫੇਸ ਥੈਨ A ਮਹਾਲੀ। ਤੇ ਹੁਣ ਇਹਨੂੰ ਅੱਜ ਅਸੀਂ ਗ੍ਰਿਫਤਾਰ ਕਰਨ ਕਾਮਯਾਬ ਹੋ ਗਏ ਹੈਗੇ ਆ ਤੇ ਅਗਲੀ ਕਾਰਵਾਈ ਜਿਹੜੀ ਹੈਗੀ ਆ ਫਲੋ ਅਦਾਲਤ ਪੇਸ਼ ਕਰ ਸਰ ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਕੁਝ ਪਤਾ ਲੱਗਿਆ ਹੋਇਆ ਕਿ ਕਿਉਂ ਮਾਰਿਆ ਕਿ ਉਸੇ ਰੀਜ਼ਨ ਕੀ ਸੀ ਕਿ ਜਿਹੜੇ ਦੇ ਮਾਰਨ ਦਾ ਰੀਜ਼ਨ ਹੈਗਾ ਕਿਉਂਕਿ ਹੁਣੇ ਗਿਫਟਾਰ ਕੀਤਾ ਥੋੜੀ ਦੇਰ ਪਹਿਲਾਂ ਤੇ ਉਹ ਅਸੀਂ ਡਿਟੇਲ ਨਾਲ ਇਹਨੂੰ ਸਾਰੀ ਕੋਸ਼ਿਸ਼ ਕਰਕੇ ਜਦੋਂ ਬਿਅੰਡ ਆਊਟ ਕਲੀਅਰ ਹੋ ਜਾਊਗਾ ਵੀ ਆਹ ਵਜ੍ਹਾ ਸੀ ਫੇਰੀ ਦੱਸ ਸਕਦੇ ਹਾਂ ਸਰ ਜੀ ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਕੁਝ ਆਇਆ ਹੈ ਪ੍ਰੋਫਾਈਲ ਕੀ ਹੈ ਵੀ ਜਿਹੜਾ ਬੰਦਾ ਫੜਿਆ ਹੈ ਇਹ ਇਹਦਾ ਫਾਦਰ ਦਾ ਰਟਾਇਰਡ ਪੀਸਸ ਆਫੀਸਰ ਹੈਗਾ ਜੀ ਬਟ ਆਪ ਇਹ ਵਿਲਈ ਹੈ ਉਮਰ ਇਹਦੀ 33 34 ਸਾਲ ਹੈ ਲੇਕਿਨ ਵਿਲੜ ਹੀ ਹੈ ਕਿੰਨਾ ਕੁ ਪੜਿਆ ਸਰ ਐਜੂਕੇਟਿਡ ਹੈ ਐਜੂਕੇਸ਼ਨ ਕੋਈ ਤੇ ਕਿਸੇ ਨੂੰ ਨਹੀਂ ਹਾਂਜੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਨੋਰਮਲ ਪੜਾਈ ਕੀਤੀ ਹੋਈ ਹੈ ਬਟ ਜੋਬ ਕਰਦਾ ਹੈ ਜਾਂ ਨਹੀਂ ਵਿਲਿਆ ਵਿਲਿਆ ਜੀ ਵਿਲਣਾ ਇਹ ਸਰ ਕੋ ਡਗ ਡਗ ਵੀ ਕਿਵੇਂ ਕਰਦੇ ਨੇ ਜੀ ਡੌਗਸ ਬਾਰੇ ਅਸੀਂ ਡਿਟੇਲ ਅਸੀਂ ਕਰ ਰਹੇ ਹਾਂ ਉਹਦੀ ਇਨਵੈਸਟੀਗੇਸ਼ਨ ਵੀ ਉਹ ਕਿ ਪਹਿਲਾਂ ਵੀਡੀਓ ਜੀ ਸੀਗਾ ਵੀ ਕੁੱਤੇ ਕਰਕੇ ਹੋਇਆ ਜਾਂ ਕਿਸ ਵਜ੍ਹਾ ਕਰਕੇ ਹੋਇਆ ਜਾਂ ਇਹਨੂੰ ਕੋਈ ਪੁਰਾਣਾ ਗੁੱਸਾ ਸੀ ਜਾਂ ਵਟ ਏਵਰ ਦਾ ਰੀਜ਼ਨ ਉਹ ਆਪਾਂ ਸਾਰੀ ਤਫ਼तीश ਕਰਕੇ ਦੱਸ ਸਕਾਂਗੇ ਹਲੇ ਨਹੀਂ ਸਰ ਅੱਗੇ ਤੋਂ ਇਨ ਫਿਊਚਰ ਇਸ ਤਰ੍ਹਾਂ ਦੀ ਚੀਜ਼ਾਂ ਨਾ ਉਸ ਨੂੰ ਲੈ ਕੇ ਪੁਲਿਸ ਕਿਉਂਕਿ ਪੁਲਿਸ ਲੋਕਾਂ ਦੇ ਨਾਲ ਮਿਲਦੀ ਹੈ ਰੈਸੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਮੀਟਿੰਗਸ ਕਰਦੀ ਹੈ ਕਮਿਊਨਿਟੀ ਪੁਲਿਸ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ ਉਸ ਨੂੰ ਲੈ ਕੇ ਪੁਲਿਸ ਕਿਸ ਤਰ੍ਹਾਂ ਉਹਦੇ ਵਾਸਤੇ ਸਭ ਤੋਂ ਜ਼ਰੂਰੀ ਜਿਹੜੀ ਐਫੈਕਟਿਵ ਚੀਜ਼ ਹੈ ਉਹ ਕਮਿਊਨਿਟੀ ਪੁਲਸਿੰਗ ਹੈ ਜਿਸ ਦੇ ਬਾਰੇ ਆਪਾਂ ਬਾਰ-ਬਾਰ ਤੁਸੀਂ ਵੀ ਸਾਡਾ ਸਹਿਯੋਗ ਕਰਦੇ ਹੋ ਅਸੀਂ ਸੈਮੀਨਾਰ ਵੀ ਕਰਦੇ ਹਾਂ ਪਬਲਿਕ ਮੀਟਿੰਗਸ ਵੀ ਕਰਦੇ ਹਾਂ ਕਮਿਊਨਿਟੀ ਪੁਲਸਿੰਗ ਜਿਹੜੀ ਹੈਗੀ ਹੈ ਮਾਡਰਨ ਸਟ੍ਰੈਟੇਜੀ ਇਸ a very essential need ਇਸ ਤੋਂ ਬਿਨਾ ਨਹੀਂ ਕੰਮ ਚੱਲਦਾ ਜੇ ਆਪਾਂ ਉਹ ਜਿਹਨਾਂ ਨੇ ਬਈ ਯੂ ਸਕ੍ਰੈਚ ਮਾਈ ਬੈਗ ਆਲਸਕ੍ਰੈਚ ਯੂਅਰ ਬੈਗ ਠੀਕ ਹੈ ਜਿੰਨਾ ਜਿਹੜਾ ਆਪਾਂ ਇੱਕ ਦੂਜੇ ਦੇ ਨਾਲ ਨਹੀਂ ਖੜਦੇ ਆਪਾਂ ਨੂੰ ਜਿੱਥੇ ਕੋਈ ਗਲਤ ਕੰਮ ਹੋ ਰਿਹਾ ਉਹਦੀ ਪਰ ਰਿਪੋਰਟ ਨਹੀਂ ਕਰਦੇ ਉਹਦਾ ਧਿਆਨ ਨਹੀਂ ਰੱਖਦੇ ਦੇਖੋ ਇੱਕ ਬੱਚੇ ਨੂੰ ਕੁੱਟ ਰਿਆ ਇਹਦੇ 'ਚ ਕਿਹੜਾ ਕੋਈ ਮਤਲਬ ਰਾਕਟ ਸਾਇੰਸ ਹੈਗੀ ਜਾਂ ਵੀ ਕੌਣ ਧੱਕਾ ਕਰ ਰਿਹਾ ਇਮੀਡੀਏਟਲੀ ਰਿਪੋਰਟ ਹੋਣੀ ਚਾਹੀਦੀ ਹੈ ਠੀਕ ਹੈ ਨਾ ਲੇਕਿਨ ਸਾਡੇ ਕੋਲ ਸੂਚਨਾ ਆਉਂਦੀ ਹੈ ਫਿਰ ਮਤਲਬ 2 ਘੰਟੇ ਬਾਅਦ 4 ਘੰਟੇ ਬਾਅਦ ਸਿਰਫ ਆਪਾਂ ਦੇਖੋ ਕਿ ਆ ਮੈਸੀ ਕਿਸੇ ਦਾ ਫਾਲਟ ਨਹੀਂ ਕਰ ਰਹੇਗੇ ਬਟ ਸਾਨੂੰ ਸਾਰਿਆਂ ਨੂੰ ਰਿਸਪੌਂਸਿਬਿਲਟੀ ਅੰਮਲਣਾ ਪਊਗਾ ਓਰਿਜినਰੀ ਡਿਊਟੀ ਹੈ ਉਹ ਤੋਂ ਆਪਾਂ ਨਹੀਂ ਭੱਜ ਰਹੇ ਹੈਗੇ ਸਾਡੀ ਡਿਊਟੀ ਹੈ ਲੋਅਨ ਨੂੰ ਕੰਟਰੋਲ ਕਰਨਾ ਹਰ ਕ੍ਰਾਈਮ ਨੂੰ ਟ੍ਰੇਸ ਕਰਨਾ ਹਰ ਕੇਸ ਨੂੰ ਜਿਹੜਾ ਹੈਗਾ ਫੜਗੇ ਉਹਦੀ ਜਿਹੜੀ ਹੈਗੇ ਬੰਦੀ ਸਜ਼ਾ ਦਿਵਾਉਣੀ ਇਸ ਦੇ ਵਿੱਚ ਦੇ ਵਿੱਚ ਸਾਰੀ ਪ੍ਰਵਾਹ ਵੀ ਆ ਗਿਆ ਜਿਹਨਾਂ ਨੇ ਕੰਪਲੇਨ ਕੀ ਤੇ ਦੇਦੇ ਜਿਹਦੇ ਥਰੂ ਇਹ ਗੱਲ ਅੱਗੇ ਪਹੁੰਚੀ ਉਹਦੇ ਥਰੂ ਮਤਲਬ ਉਸ ਲਈ ਕੁਝ ਵੀ ਮੈਸੇਜ ਦੇ ਰਿਹਾ ਕੋਈ ਨਹੀਂ ਕਿ ਹਾਂ ਇਸ ਕੋਈ ਦਰਦ ਦੀ ਲੋੜ ਨਹੀਂ ਕੋਈ ਇਸ ਵੈਰੀ ਕਿਉਂਕਿ ਲੋਕ ਨਾ ਜਾਂਦੇ ਨੇ ਜੀ ਕਿਸੇ ਪਰਸ ਦੇ ਵਿੱਚ ਨਾ ਜਾਈਏ ਨਾ ਕੋਈ ਸਮੱਸਿਆ ਇਸ ਵੈਰੀ ਗੁੱਡ ਆਫ them ਬੈਦਾ ਆਈ ਅਪਰੀਸ਼ੀਏਟ ਦਿਸ thing ਆਪਾਂ ਆਪ ਦੇਖੋ ਹਮੇਸ਼ਾ ਤੁਸੀਂ ਸਾਡੇ ਨਾਲ ਹੀ ਆਪਾਂ ਰੋਜ਼ ਤੋਸੇ ਤੁਸੀਂ ਇਨਵੋਲਵ ਰਹੇ ਨੇ ਹਗੇ ਹੋ ਵੀ ਜਦੋਂ ਵੀ ਘਟਨਾ ਹੁੰਦੀ ਹੈ ਨਾਰਮਲੀ ਉਹਦੇ ਵਾਰਸ ਹੀ ਕੰਪਲੇਨਟ ਬੰਦੇ ਨੇ ਐਕਸੀਡੈਂਟ ਹੁੰਦਾ ਹੈ ਐਕਸੀਡੈਂਟ ਦਾ ਬੰਦਾ ਜਾਂਦਾ ਉਹਦੇ ਘਰ ਦੇ ਨਾਲ ਧੋਣਾ ਹੁੰਦੇ ਨੇ ਪਰ ਤੁਸੀਂ ਵੀ ਦੇਖਦੇ ਹੋ ਵੀ ਉਹਦਾ ਜਿਹੜਾ ਉਹਦੇ ਪੇਰੈਂਟਸ ਨੇ ਭਰਾ ਆ ਜਾਂ ਉਹਦੇ ਬੱਚੇ ਉਹੀ ਆ ਕੇ ਕੰਪਲੇਂਟ ਬੰਦਦੇ ਨੇ ਜਿਹੜਾ ਨਾਰਮਲ ਸਿਟੀਜ਼ਨ ਹੈ ਉਹ ਆਪਾਂ ਸਮਝਦੇ ਹਾਂ ਵੀ ਯਾਰ ਮੇਰਾ ਟਾਈਮ ਖਰਾਬ ਹੋਊਗਾ ਬਟ ਦੇਖੋ ਉਸ ਕੰਮ ਆਵਾਜ਼ ਆਪਾਂ ਜ਼ਿੰਮੇਵਾਰੀ ਲੈਣੀ ਪਊਗੀ ਸਰ 19 ਕੇਸ ਦੇ ਵਿੱਚ ਇਹ ਬੱਚਾ ਬੱਚੇ ਦੇ ਪੇਰੈਂਟਸ ਨੇ ਕੰਪਲੇਟ ਕੀਤੀ ਉਸ ਨਹੀਂ ਹਾਂਜੀ ਇਹ ਅਮਰੀਕ ਸਿੰਘ ਬਾਛਲ ਹੈਗੇ ਨੇ